ਅਸੀਂ ਆਏ ਸੀ ਗੁਰਦੁਆਰਾ ਸਾਹਿਬ ਤੇ ਆਪਣੇ ਫਰੀਦਕੋਟ ਤੋਂ ਬੱਚੇ ਪਹੁੰਚੇ ਆ ਟੂਰ ਲੈ ਕੇ।
ਸੀਗਾ। ਕਿੰਨੀ ਖੁਸ਼ੀ ਸੀ ਦਿਲ ਕੱਲ ਕਿਤੇ ਢਕੋਲੀ ਤੋਂ ਆਏ ਹੁੰਦੇ ਆ।
ਕਿੱਥੋਂ ਆਏ ਹੋ ਤੁਸੀਂ?
ਹੁਣ ਇਹ ਸ਼ਰਮਾ ਰਹੇ ਆ, ਪਹਿਲਾਂ ਮੇਰੇ ਨਾਲ ਗੱਲ ਕਰ ਰਹੇ ਸੀਗੇ।
ਹਾਂ।
ਇਹ ਆਪਣੇ ਏਰੀਏ ਚੋਂ ਆਏ ਆ ਫਰੀਦਕੋਟ ਤੋਂ, ਤੇ ਕੱਲ ਦੇ ਆਏ ਹੋਏ ਵੀ ਆ।
ਹਾਂ।
ਤੇ ਕੱਲ ਪਹਿਲੇ ਆਪਣਾ ਫਤਿਹਗੜ੍ਹ ਸਾਹਿਬ ਗਏ ਹਨਾ, ਫਤਿਹਗੜ੍ਹ ਸਾਹਿਬ ਗਏ, ਕੋਈ ਨਾ ਏਦਾਂ ਦੀ ਗੱਲ ਨਹੀਂ। ਫਤਿਹਗੜ੍ਹ ਸਾਹਿਬ ਗਏ, ਉਸ ਤੋਂ ਇਲਾਵਾ ਕਿੱਥੇ ਗਏ ਤੁਸੀਂ? ਨਾਢਾ ਸਾਹਿਬ ਹਨਾ, ਨਾਢਾ ਸਾਹਿਬ ਇਹ ਰਾਤ ਰੁਕੇ ਸੀਗੇ। ਪਰ ਸਾਨੂੰ ਇਹਨਾਂ ਨੂੰ ਮਿਲ ਕੇ ਖੁਸ਼ੀ ਹੋਈ ਕਿ ਇਹ ਸਾਡੇ ਏਰੀਏ ਚੋਂ ਆਏ।
ਆਹ
ਮੈਨੂੰ ਲੱਗਿਆ ਪਹਿਲਾਂ ਇਹ ਇੱਥੋਂ ਹੀ ਹੈਗੇ ਤੋਂ ਲੋਕਲ ਏਰੀਏ 'ਚ।
ਓਕੇ।
ਕਿੰਨੇ ਬੱਚੇ ਆਏ ਤੁਸੀਂ? ਸਾਰੀਆਂ ਗਰਲਸ ਹੀ ਹੈ ਕਿ ਜਾਂ ਫਿਰ ਆਪਣਾ ਬॉय ਵੀ ਹੈ? ਬੱਸ ਕਰਾ ਕੇ ਆਈ ਹੈ? ਦੋ ਬੱਸ ਕਰਾ ਕੇ।
ਕਿਹੜੀ ਕਿਹੜੀ ਕਲਾਸ ਦੇ ਆਏ ਹੋ?
ਛੇਵੀਂ, ਸੱਤਵੀਂ, ਅੱਠਵੀਂ। ਛੇਵੀਂ, ਸੱਤਵੀਂ, ਅੱਠਵੀਂ।
6ਵੀਂ, 7ਵੀਂ, 8ਵੀਂ। ਦੇਖੋ ਯਾਰ,
ਸ਼ਰਮਾ ਰਹੇ ਆ।
ਚੱਲ ਕੋਈ ਨਾ, ਵਧੀਆ। ਮੈਂ ਤੁਹਾਨੂੰ ਦਿਖਾਉਣਾ ਹੋਰ ਵੀ। ਦੇਖੋ ਇਹ ਸਾਰੇ ਟੂਰ ਲੈ ਕੇ ਆਏ ਆ। ਵੈਸੇ ਜਵਾਕਾਂ ਦੀ ਵੀ ਇਹ ਚੀਜ਼ ਆ ਕਿ ਜਿਹੜਾ ਜਿਹੜਾ ਬਚਪਨ ਆ ਨਾ, ਉਹ ਇੱਥੇ ਆ ਕੇ ਯਾਦ ਆ ਜਾਂਦਾ ਹਨਾ। ਬਹੁਤ ਸਾਰਾ ਸਾਰੇ ਆ ਰੱਖੇ ਨੇ। ਤਾਂ ਮੈਨੂੰ ਇਹ ਚੀਜ਼ ਸੁਣ ਕੇ ਲੱਗਿਆ, ਮੈਂ ਕਿਹਾ ਚਲੋ ਯਾਰ ਮੇਰੇ ਏਰੀਏ ਦੇ ਨੇ ਜਵਾਕ ਆਏ ਹੋਏ ਆ ਇੱਥੇ। ਤੇ ਆਜੋ ਤੁਹਾਨੂੰ ਮਿਲਾਉਣੇ ਆ ਸਾਰੇ ਜਣੇ। ਦੇਖੋ ਘੈਂਟ ਆ ਪੂਰਾ ਮਾਹੌਲ। ਆਹ ਦੇਖ ਬਾਈ ਬੈਠਾ। ਹਾਂਜੀ, ਘੈਂਟ ਆ। ਇਹ ਸਾਰਾ ਆਪਣੇ ਏਰੀਏ ਤੋਂ ਆਏ ਆ, ਫਰੀਦਕੋਟ ਤੋਂ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਨਾ ਵੀ ਮੇਰੇ ਏਰੀਏ ਤੋਂ ਇੱਧਰ। ਮੈਨੂੰ ਇਹ ਲੱਗਿਆ ਕਿ ਮੈਂ ਇਕੱਲਾ ਹੀ ਹਾਂ। ਤਾਂ ਬਹੁਤ ਘੈਂਟ ਆ। ਸਰ ਨਮਸਕਾਰ ਜੀ।
ਨਮਸਕਾਰ ਜੀ।
ਮਾਈ ਨੇਮ ਰਣਜੀਤ। ਔਰ ਤੁਹਾਡਾ ਨਾਮ ਵੀ ਰਣਜੀਤ।
ਮੇਰੀ ਨੇਮ ਵੀ ਰਣਜੀਤ।
ਮੈਨੂੰ ਵਧੀਆ ਲੱਗਿਆ ਕਿ ਮੇਰੇ ਫਰੀਦਕੋਟ ਏਰੀਏ ਚੋਂ ਆਏ ਨਾ। ਤੇ ਸਾਦਿਕ ਤੋਂ ਆਏ ਤੁਸੀਂ?
ਸਾਦਿਕ ਦੇ ਨਾਲ ਪਿੰਡ ਡੋੜ ਜੀ, ਸਰਕਾਰੀ ਸਕੂਲ ਆ ਡੋੜ, ਉੱਥੋਂ ਦੇ ਬੱਚੇ ਆ।
ਅੱਛਾ, ਡੋੜ। ਅੱਛਾ ਨਾ, ਓਕੇ ਓਕੇ,
ਕੁਝ ਬੱਚੇ ਵਿੱਚ ਪਿੰਡ ਝੋਟੀ ਵਾਲਾ ਦੇ ਆ।
ਠੀਕ ਹੈ ਠੀਕ ਹੈ। ਮੈਂ ਬਰਜਿੰਦਰਾ ਕਾਲਜ ਤੋਂ ਐਜੂਕੇਸ਼ਨ ਲਈ ਹੈ ਸਾਰੀ, ਤੇ ਡਿਸਟ੍ਰਿਕਟ ਮੋਗਾ, ਤੇ ਮੈਂ ਫਰੀਦਕੋਟ ਹੀ ਰਿਹਾ ਵਾਂ ਜ਼ਿਆਦਾ ਟਾਈਮ।
ਅਸੀਂ ਵੀ ਰਜਿੰਦਰਾ ਕਾਲਜ ਦੇ ਜੀ।
ਓਕੇ, ਕਿੱਥੇ ਕਿੱਥੇ ਘੁਮਾ ਕੇ ਲੈ ਕੇ ਆਏ ਬੱਚਿਆਂ ਨੂੰ?
ਬੱਚਿਆਂ ਨੂੰ ਅਸੀਂ ਕੱਲ ਨਾਨਕਸਰ, ਉਸ ਤੋਂ ਬਾਅਦ ਸਰਹੰਦ ਆਏ ਜੀ।
ਨਾਨਕਸਰ ਜੀ।
ਸਰਹੰਦ ਤੋਂ ਅਸੀਂ ਗੁਰਦੁਆਰਾ ਨਾਢਾ ਸਾਹਿਬ ਰਾਤ ਰਿਹਾਇਸ਼ ਕੀਤੀ ਸੀ ਤੇ ਹੁਣ ਇਹ ਬੌਲੀ ਸਾਹਿਬ ਤੇ ਗੁਰਦੁਆਰਾ ਨਾਭਾ ਸਾਹਿਬ, ਉਸ ਤੋਂ ਬਾਅਦ ਚਿੜੀਆ ਘਰ ਦਿਖਾ ਕੇ ਤੇ ਫਿਰ ਵਾਪਸ।
ਓਕੇ ਓਕੇ, ਠੀਕ ਹੈ। ਚਲੋ thank you, nice to meet you. ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਹੋਈ। ਹੁੰਦਾ ਹੀ ਆ ਜਦੋਂ ਆਪਦੇ ਏਰੀਏ ਤੋਂ ਬੰਦਾ ਮਿਲਦਾ ਵਾ।
ਬਿਲਕੁਲ ਬਿਲਕੁਲ ਜੀ,
ਉਹ ਅਸੀਂ ਬੈਠੇ ਸੀਗੇ ਉੱਥੇ ਤੇ ਉਹ ਬੱਚੀਆਂ ਕਿ ਅਸੀਂ ਵੈਸੇ ਗੱਲਾਂ ਕਰਨ ਲੱਗ ਗਏ ਕਿ ਵੀ ਕਿੱਧਰੋਂ, ਤੇ ਉਹ ਕਹਿੰਦੇ ਫਰੀਦਕੋਟ ਤੋਂ।
ਪਿੰਡ ਦਾ
ਮੈਂ ਕਿਹਾ ਫਰੀਦਕੋਟ ਤੋਂ ਤੁਸੀਂ ਵੀ ਆ?
ਹੁੰਦਾ ਹੀ ਆ ਜਦੋਂ ਆਪਦੇ ਏਰੀਏ ਦਾ ਕੋਈ ਮਿਲ ਜੇ ਨਾ।
ਹਾਂਜੀ, ਚਲੋ ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ। ਤੇ ਇੱਧਰ ਮਨਪ੍ਰੀਤ ਮਿਲੇ ਤੇ ਘੈਂਟ ਆ ਦੇਖੋ।
ਹੋਰ ਇਹ ਸ਼ਰਾਰਤੀ ਬੱਚੇ।
ਸ਼ਰਾਰਤੀ ਬੱਚੇ ਵੀ ਮਿਲਾਉਣਾ, ਇੱਕ ਆ ਬੈਠਾ। ਇਹ ਪਹਿਲਾਂ ਤਾਂ ਇਸ਼ਾਰਾ ਕਰੀ ਜਾਂਦਾ ਸੀਗਾ। ਤੇ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ।
ਤੁਹਾਨੂੰ ਸਰ ਲੈ ਕੇ ਆਏ ਆ ਘੁਮਾਉਣ ਲਈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਆ ਕਿਆ, ਕੀ ਕੀ ਚੀਜ਼ਾਂ ਦੇਖੀਆਂ ਤੁਸੀਂ?
ਕਿਵੇਂ ਲੱਗਿਆ ਤੁਹਾਨੂੰ ਟ੍ਰਿਪ ਤੇ ਆ ਕੇ ਵੈਸੇ?
ਬਹੁਤ ਵਧੀਆ। ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ।
ਆਏ ਹੋ?
ਬਹੁਤ ਚੀਜ਼ਾਂ ਵੇਖੀਆਂ।
ਕਿੱਥੇ ਕਿੱਥੇ ਘੁੰਮ ਕੇ ਆਏ ਹੋ?
ਫਤਿਹਗੜ੍ਹ ਸਾਹਿਬ, ਰੋਜ਼ ਰੌਕ ਗਾਰਡਨ,
ਹਾਂ। ਹਾਂ।
ਇੱਕ ਨਾਨਕਸਰ ਗੁਰਦੁਆਰਾ।
ਜੀ।
ਤੇ ਹੁਣ ਛੱਤਬੀੜ ਜਾਣਾ, ਚੰਡੀਗੜ੍ਹ।
ਠੀਕ ਆ।
ਨਾਡਾ ਸਾਹਿਬ?
ਨਾਡਾ ਸਾਹਿਬ ਵੀ ਗਏ ਸੀ।
ਅੱਜ ਫਿਰ ਵਾਪਸੀ ਤੁਹਾਡੀ?
ਹਾਂਜੀ, ਅੱਜ ਵਾਪਸੀ।
ਇਹਨੂੰ ਮਿਲੇ। ਹਾਂਜੀ।
ਤੁਹਾਡੀ ਫਿਰ
ਨਾਡਾ ਸਾਹਿਬ ਗਏ। ਠੀਕ ਆ।
ਤੁਹਾਡੀ ਕਲਾਸ ਪਰ ਸ਼ਰਾਰਤੀ ਬੱਚਾ ਕਿਹੜਾ ਹੈ?
ਬਹਿ ਜਾਓ ਨੀਚੇ, ਬਹਿ ਜਾਓ ਨੀਚੇ, ਬਹਿ ਜਾਓ ਨੀਚੇ। ਹੌਲੀ ਹੌਲੀ ਹੌਲੀ। ਫਿਰ
ਖਾ ਲਿਆ ਖਾਣਾ?
ਹੁਣ ਅੱਜ ਫਿਰ ਛੱਤਬੀੜ ਘੁੰਮ ਕੇ ਫਿਰ ਅਸੀਂ ਘਰੇ ਜਾਵਾਂਗੇ।
ਠੀਕ ਆ, ਠੀਕ ਆ। ਕਿਹੜੀ ਕਲਾਸ ਚ?
ਮੈਂ ਅੱਠਵੀਂ ਚ।
ਅੱਠਵੀਂ ਕਲਾਸ ਚ? ਸਾਰੇ ਅੱਠਵੀਂ ਚ ਹੀ ਆ?
ਵਿੱਚ ਛੇਵੀਂ ਦੇ ਵੀ ਆ, ਵਿੱਚ ਸੱਤਵੀਂ ਦੇ ਵੀ ਆ।
ਠੀਕ ਆ, ਠੀਕ ਆ, ਠੀਕ ਆ।
ਅੱਛਾ ਅੱਛਾ।
ਤਿੰਨ ਕਲਾਸਾਂ ਵਾ? ਮੈਂ ਵੀ ਫਰੀਦਕੋਟ ਤੋਂ, ਤੁਹਾਨੂੰ ਪਤਾ?
ਅਸੀਂ ਵੀ ਫਰੀਦਕੋਟ ਏਰੀਏ ਦੇ ਹੀ ਆ, ਤੇ ਤਾਂ ਸਾਨੂੰ ਵੀ ਕੁੜੀਆਂ ਤੋਂ ਪਤਾ ਲੱਗਿਆ ਸੀਗਾ ਕਿ ਆਪਣਾ ਵੀ ਅਸੀਂ ਫਰੀਦਕੋਟ ਤੋਂ। ਸਾਨੂੰ ਤਾਂ ਹੀ ਖੁਸ਼ੀ ਹੋਈ ਕਿ ਹਾਂ ਵੀ ਚਲੋ ਨਾ ਆਪਦੇ ਵੀ ਚਲੋ ਭੈਣ ਭਰਾ ਆਏ ਵੀ ਆ, ਵਧੀਆ ਲੱਗਦਾ। ਪਹਿਲਾਂ ਤੁਸੀਂ ਅਮਨ ਆਉਂਦੇ ਰਹੇ ਹੋ?
ਹਾਂਜੀ।
ਇੱਥੇ ਨਹੀਂ ਆਏ ਤੁਸੀਂ? ਮਤਲਬ ਹੁਣ ਤਾਂ ਤੁਸੀਂ
ਪਹਿਲਾਂ ਕਰਤਾਰਪੁਰ ਗਏ ਸੀ, ਜੰਗ ਆਜ਼ਾਦੀ ਦੀ ਸਨ ਸਿਟੀ।
ਠੀਕ ਆ।
ਅੱਛਾ ਅੱਛਾ ਅੱਛਾ। ਪਹਿਲਾਂ ਵਿਧਾਨ ਸਭਾ ਚ ਗਏ ਸੀ?
ਹਾਂਜੀ, ਉਸ ਤੋਂ ਬਾਅਦ ਜੰਗ ਆਜ਼ਾਦੀ ਸਨ ਸਿਟੀ, ਉਸ ਤੋਂ ਬਾਅਦ ਇੱਕ ਫਿਲਮ ਵੇਖੀ ਜੀ।
ਅੱਛਾ ਅੱਛਾ। ਫਿਲਮ ਕਿਹੜੀ ਵੇਖੀ ਸੀ?
ਉਹ ਬੀਬੀ ਰਜਨੀ।
ਅੱਛਾ ਅੱਛਾ। ਅਨੰਦਪੁਰ ਸਾਹਿਬ ਜਾ ਕੇ ਆਏ ਹੋ?
ਨਹੀਂ।
ਠੀਕ। ਚਲੋ, ਵਧੀਆ ਲੱਗਿਆ ਵੈਸੇ?
ਚਲੋ ਜੀ, ਤੁਹਾਡਾ ਹੁਣ ਟੂਰ ਹੋ ਗਿਆ ਸਮਾਪਤ। ਲਾਈਨਾਂ ਬਣਾ ਲਓ ਹੁਣ ਤੇ ਚੱਲਦੇ ਮਿਲਦੇ ਆਪਾਂ ਸਾਰੇ ਤੇ।
Thank you.
Bye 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 ਸਾਰਿਆਂ ਨੂੰ। Okay, okay, okay. ਲੈ ਵੀ ਚੱਲੇ ਇਹ ਸਾਰੇ। ਚੱਲ ਗਏ।